ਸ਼੍ਰੀ ਰਾਮਚੰਦਰ ਮਹਾਰਾਜ ਦੇ ਜਨਮ ਦਿਨ ਤੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਮੇਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਉਨੀ ਦੇਰ ਤੱਕ ਮੈਂ ਜੁੱਤੇ ਨਹੀਂ ਪਾਵਾਂਗਾ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਚੋਂ ਬਾਹਰ ਨਹੀਂ ਆਉਣਗੇ ਤੇ ਉਹ ਖੁਦ ਮੈਨੂੰ ਆਪ ਆਣ ਕੇ ਬਟਾਲੇ ਜੁੱਤੇ ਪਾਉਣਗੇ ਤੇ ਮੈਂ ਜੁੱਤੇ ਤਾਂ ਪਾਉਂਗਾ।
ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਸ਼ੁਭ ਦਿਹਾੜੇ ਦੀ ਵਧਾਈ ਦਿੰਦਾ। ਉਨੀ ਦੇਰ ਤੱਕ ਉਹਨਾਂ ਨੇ ਨੰਗੇ ਪੈਰੀ ਰਹਿਣ ਦੀ ਸਹੁੰ ਖਾਧੀ ਹੈ। ਇਹ ਸਾਰੀ ਸ਼ੋਭਾ ਯਾਤਰਾ ਨੰਗੇ ਪੈਰੀ ਹੀ ਅਟੈਂਡ ਕਰਨਗੇ।
ਮੈਂ ਰਾਮਨੌਮੀ ਦੇ ਅਵਸਰ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਜੀ।
ਜੈ ਸ਼੍ਰੀ ਰਾਮ, ਸ਼੍ਰੀ ਰਾਮ, ਨਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਮੈਂ ਰਕੇਸ਼ ਕੁਮਾਰ ਤੁੱਲੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ। ਮੇਰੇ ਵੱਲੋਂ, ਮੇਰੀ ਆਮ ਆਦਮੀ ਪਾਰਟੀ ਬਟਾਲਾ ਵੱਲੋਂ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀ ਸਾਹਿਬ ਵੱਲੋਂ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਅੱਜ ਸ਼੍ਰੀ ਰਾਮਚੰਦਰ ਮਹਾਰਾਜ ਦੇ ਜਨਮ ਦਿਨ ਤੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਮੇਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਉਨੀ ਦੇਰ ਤੱਕ ਮੈਂ ਜੁੱਤੇ ਨਹੀਂ ਪਾਵਾਂਗਾ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਚੋਂ ਬਾਹਰ ਨਹੀਂ ਆਉਣਗੇ ਤੇ ਉਹ ਖੁਦ ਮੈਨੂੰ ਆਪ ਆਣ ਕੇ ਬਟਾਲੇ ਜੁੱਤੇ ਪਾਉਣਗੇ ਤੇ ਮੈਂ ਜੁੱਤੇ ਤਾਂ ਪਾਉਂਗਾ। ਉਨੀ ਦੇਰ ਤੱਕ ਮੈਂ ਜੁੱਤੇ ਨਹੀਂ ਪਾਉਂਗਾ।
ਜੈ
ਜੈ ਸ਼੍ਰੀ ਰਾਮ,
ਸ਼੍ਰੀ ਰਾਮ।
ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਜੇਲ੍ਹ ਤੋਂ ਬਾਹਰ ਨਹੀਂ ਆਉਣਗੇ, ਉਨੀ ਦੇਰ ਤੱਕ ਮੈਂ ਜੁੱਤੀ ਨਹੀਂ ਪਾਉਂਗਾ।
ਮੈਂ ਅਰੁਣ ਸੋਨੀ, ਮੈਂ ਸਮੂਹ ਦੇਸ਼ ਵਾਸੀਆਂ ਨੂੰ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਜਨਮ ਦਿਵਸ ਦੀ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ, ਆਪਣੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸੀਐਮ ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਮੂਹ ਦੇਸ਼ ਵਾਸੀਆਂ, ਇਲਾਕਾ ਨਿਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਸ਼ੁਭ ਦਿਹਾੜੇ ਦੀ ਵਧਾਈ ਦਿੰਦਾ। ਤੁੱਲੀ ਸਾਹਿਬ ਸਾਡਾ ਉਹ ਸਿਤਾਰਾ ਵਾ ਜਿਨ੍ਹਾਂ ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਇਕਲੌਤਾ ਸ਼ਖਸ ਆ ਜਿਹਨੇ ਆਪਣੇ ਪੈਰਾਂ 'ਚੋਂ ਚੱਪਲ ਉਤਾਰੀ ਆ, ਇਹ ਕਹਿ ਕੇ ਉਤਾਰੀ ਆ ਕਿ ਜਿੰਨੀ ਦੇਰ ਤੱਕ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੋ, ਜੋ ਕਿ ਝੂਠੇ ਕੇਸਾਂ ਦੇ ਚੱਕਰ 'ਚ ਈਡੀ ਨੇ ਅੰਦਰ ਬੰਦ ਕੀਤੇ ਪਏ ਨੇ, ਉਹਨਾਂ ਦੀ ਜ਼ਮਾਨਤ ਨਹੀਂ ਹੁੰਦੀ ਜਾਂ ਉਹਨਾਂ ਦੇ ਕੇਸ ਖਾਰਜ ਨਹੀਂ ਹੁੰਦੇ, ਉਹ ਬਾਹਰ ਨਹੀਂ ਆਉਂਦੇ, ਉਹਨਾਂ ਤੱਕ ਉਹ ਆਪਣੇ ਪੈਰਾਂ 'ਚ ਚੱਪਲ ਨਹੀਂ ਪਾਣਗੇ। ਉਸੇ ਕਸਮ ਨੂੰ ਆਪਣੀ ਨੂੰ ਲਗਾਤਾਰ ਨਿਭਾਉਂਦੇ ਹੋਏ ਅੱਜ ਦਾਣਾ ਮੰਡੀ ਵਿਖੇ ਹਰ ਸਾਲ ਦੀ ਤਰ੍ਹਾਂ ਸ਼੍ਰੀ ਰਾਮ ਰਾਮ ਜਨਮ ਦਿਵਸ ਰਾਮਨੌਮੀ ਦੇ ਉੱਤੇ ਸ਼੍ਰੀ ਰਮਾਇਣ ਜੀ ਦਾ ਪਾਠ ਕੀਤਾ ਜਾਂਦਾ। ਉੱਥੇ ਨਤਮਸਤਕ ਹੋਵਾਂਗੇ। ਉੱਥੋਂ ਫਿਰ ਪੂਰੇ ਸ਼ਹਿਰ ਦੇ ਵਿੱਚ ਝਾਕੀਆਂ ਜਿਹੜੀਆਂ ਉਹ ਨਿਕਲਦੀਆਂ ਨੇ, ਉਹ ਝਾਕੀਆਂ ਸ਼ੋਭਾ ਯਾਤਰਾ ਦੇ ਨਾਲ ਅਸੀਂ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਹੈ ਪਰਿਕਰਮਾ ਕਰਾਂਗੇ ਔਰ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਲਵਾਂਗੇ। ਔਰ ਸ਼੍ਰੀ ਰਕੇਸ਼ ਕੁਮਾਰ ਤੁੱਲੀ ਜੀ ਨਤਮਸਤਕ ਹੋ ਕੇ ਇਹ ਅਰਦਾਸ ਜਿਹੜੀ ਹੈ ਜੋ ਕਿ ਪਿਛਲੇ ਪੱਚੀ ਦਿਨਾਂ ਤੋਂ ਕਰਦੇ ਆ ਰਹੇ ਨੇ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਤੋਂ ਰਾਹਤ ਮਿਲੇ, ਬੇਦਾਗ ਹੋ ਕੇ ਉਹ ਜੇਲ੍ਹ ਤੋਂ ਬਾਹਰ ਆਣ, ਤਾਂ ਕਿ ਉਹ ਆਪਣੇ ਪੈਰਾਂ ਵਿੱਚ ਚੱਪਲ ਜਿਹੜੀ ਉਹ ਸਜਾ ਸਕਣ। ਉਨੀ ਦੇਰ ਤੱਕ ਉਹਨਾਂ ਨੇ ਨੰਗੇ ਪੈਰੀ ਰਹਿਣ ਦੀ ਸਹੁੰ ਖਾਧੀ ਹੈ। ਇਹ ਸਾਰੀ ਸ਼ੋਭਾ ਯਾਤਰਾ ਨੰਗੇ ਪੈਰੀ ਹੀ ਅਟੈਂਡ ਕਰਨਗੇ ਔਰ ਉਹਨਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵਾਸਤੇ ਅਰਦਾਸ ਜਿਹੜੀ ਆ ਉਹ ਕਰਨ ਵਾਸਤੇ ਸ਼੍ਰੀ ਰਮਾਇਣ ਜੀ ਦੇ ਪਾਠ ਤੇ ਨਤਮਸਤਕ ਹੋਣਗੇ, ਉੱਥੋਂ ਸ਼੍ਰੀ ਰਾਮਚੰਦਰ ਜੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ।
ਮੈਂ ਅਜੇ ਕੁਮਾਰ, ਸੋਸ਼ਲ ਮੀਡੀਆ ਇੰਚਾਰਜ ਬਟਾਲਾ। ਮੈਂ ਰਾਮਨੌਮੀ ਦੇ ਅਵਸਰ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਅਸੀਂ ਤੇ ਸਾਰੀ ਸੰਗਤ ਨੂੰ ਵਧਾਈ ਦੇਣਾ ਚਾਹੁੰਦੇ ਰਾਮਨੌਮੀ ਦਾ। ਇਹ ਇਕੱਠ ਸਾਡੇ ਭਾਜੀ ਤੁੱਲੀ ਸਾਹਿਬ ਹੋਣਾ ਵੱਲੋਂ ਕੀਤਾ ਗਿਆ ਜੀ। ਦਾਣਾ ਮੰਡੀ ਜਾਣਾ ਆਪਾਂ ਤੇ ਉੱਥੋਂ ਫੇਰ ਆਪਾਂ ਸ਼ੇਰਾਂ ਵਾਲੇ ਦਰਵਾਜ਼ੇ ਤੱਕ ਪੁੱਜਾਂਗੇ।